ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਦੂਰਦਰਸ਼ੀ ਹੇਠ ਭਾਰਤ ਨੇ ਬੜੇ ਹੀ ਆਪਣੇ ਭਾਰਤ ਨੂੰ ਆਪਣੇ ਆਪ ਨੂੰ ਅੱਗੇ ਬਣਾਉਣ ਲਈ, ਆਤਮ ਨਿਰਭਰ ਬਣਾਉਣ ਲਈ ਬੜਾ ਕੰਮ ਕੀਤਾ। ਅੱਜ ਤੋਂ ਪਹਿਲਾਂ ਇਹ ਜਿਹੜਾ ਮਿਸ਼ਨ ਚੱਲ ਰਿਹਾ ਹੁਣ ਇਸ ਟਾਈਮ, ਅਸੀਂ ਇਸ ਮਿਸ਼ਨ ਦੇ ਮਾਧਿਅਮ ਦੇ ਨਾਲ ਇੱਕ ਮਹੱਤਵਪੂਰਨ ਨਿਰਮਾਣ ਕੇਂਦਰ ਦੇ ਰੂਪ ਵਿੱਚ ਭਾਰਤ ਉੱਭਰ ਰਿਹਾ ਹੈ, ਜਿਹਦੇ ਵਿੱਚ ਭਾਰਤ 'ਚ ਇਸ ਟਾਈਮ ਚੀਜ਼ਾਂ ਬਹੁਤ ਬਣ ਰਹੀਆਂ। ਤੇ ਇੱਕ ਮੋਦੀ ਦਾ ਸੁਪਨਾ ਸੀਗਾ ਕਿ ਆਤਮ ਨਿਰਭਰ ਭਾਰਤ ਬਣਾ, ਕਿ ਭਾਰਤ ਜਿਹੜਾ ਹੈ ਉਹ ਆਤਮ ਨਿਰਭਰ ਹੋਵੇ, ਇਹ ਨਾ ਹੋਵੇ ਕਿ ਅਸੀਂ ਵਿਦੇਸ਼ਾਂ ਦੀਆਂ ਚੀਜ਼ਾਂ ਦੇ ਉੱਤੇ ਹੀ ਨਿਰਯਾਤ ਹੀ ਕਰਦੇ ਰਹੀਏ। ਤੇ ਉਹਨਾਂ ਨੇ ਉਸ ਸੁਪਨੇ ਨੂੰ ਪੂਰੇ ਕਰਦੇ ਹੋਏ ਮੋਦੀ ਜੀ ਦੇ ਪ੍ਰਧਾਨ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਦੇਸ਼ ਦੀ ਉਹਨਾਂ ਪ੍ਰਭਾਵ ਕੀ ਹੋਇਆ, ਮਜ਼ਬੂਤ ਵਿਵਸਥਾ, ਮਜ਼ਬੂਤ ਭਾਰਤ। ਚੌਦਾਂ ਪ੍ਰਮੁੱਖ ਖੇਤਰਾਂ ਦੇ ਵਿੱਚ ਉਹਨਾਂ ਨੇ ਇੱਕ ਪੁਆਇੰਟ ਸਤਾਨਵੇਂ ਲੱਖ ਕਰੋੜ ਦੀਆਂ ਪੀਐਲਆਈ ਯੋਜਨਾਵਾਂ ਲਿਆਂਦੀਆਂ। ਵਰਤਮਾਨ ਵਿੱਚ ਦੁਨੀਆ ਦੀ ਚੌਥੀ ਸਭ ਤੋਂ ਵੱਡੀ ਅਰਥ ਵਿਵਸਥਾ ਭਾਰਤ ਦੋ ਹਜ਼ਾਰ ਤੀਹ ਤੱਕ, ਜਿਹੜਾ ਉਹਨਾਂ ਦਾ ਸੁਪਨਾ ਹੈ, ਟੀਚਾ ਹੈ ਇੱਕ ਕਿ ਦੋ ਹਜ਼ਾਰ ਤੀਹ ਤੱਕ ਅਨੁਮਾਨਿਤ ਸੱਤ ਪੁਆਇੰਟ ਤਿੰਨ ਟ੍ਰਿਲੀਅਨ ਜੀਡੀਪੀ ਦੇ ਨਾਲ ਤੀਜੀ ਦੇ ਵਿਸ਼ਵ ਦੀ ਤੀਸਰੀ ਤੇ ਸਭ ਤੋਂ ਵੱਡੀ ਅਰਥ ਵਿਵਸਥਾ ਬਣ ਜਾਏ। ਇਹ ਸੁਪਨਾ ਉਹਨਾਂ ਦਾ ਸੁਪਨਾ ਹੀ ਨਹੀਂ, ਇਹਨੂੰ ਪੂਰਾ ਕਰਨ ਦਾ ਦਮ ਵੀ ਰੱਖਦੇ। ਇੱਕ ਹੁੰਦਾ ਕਿ ਸੁਪਨਾ ਦੇਖਿਆ ਤੇ ਉਹ ਪੂਰਾ ਨਹੀਂ ਕੀਤਾ ਗਿਆ, ਲੇਕਿਨ ਉਹਨੇ ਪੂਰਾ ਕੀਤਾ। ਇਹ ਚੌਥੀ ਅਰਥ ਵਿਵਸਥਾ ਹੈ ਤੇ ਦੋ ਹਜ਼ਾਰ ਤੀਹ ਤੱਕ ਭਾਰਤ ਜਿਹੜਾ ਹੈ ਉਹ ਤੀਸਰੀ ਅਰਥ ਵਿਵਸਥਾ ਦੇ ਰੂਪ 'ਚ ਉੱਭਰ ਕੇ ਆ ਜਾਏਗਾ।
ਮੈਮ, ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਦੋ ਹਜ਼ਾਰ ਤੀਹ ਤੱਕ, ਵੀਹ ਸੌ ਤੀਹ ਤੱਕ, ਬਾਰਾਂ ਮਈ ਵੀਹ ਸੌ ਵੀਹ ਨੂੰ ਇਹਦੀ ਸ਼ੁਰੂਆਤ ਕੀਤੀ ਗਈ ਪ੍ਰਧਾਨ ਮੰਤਰੀ ਮੋਦੀ ਜੀ ਵੱਲੋਂ। ਉਸ ਟਾਈਮ ਤੇ ਦੇਸ਼ ਦੇ ਉੱਤੇ ਕਰੋਨਾ ਦਾ ਕਾਲ ਚੱਲ, ਆਪਾਂ ਪੰਜ ਸਾਲ ਬੀਤ ਚੁੱਕੇ ਹੈਗੇ ਨੇ। ਪੰਜਾਂ ਸਾਲਾਂ 'ਚ ਆਪਾਂ ਕਿੰਨਾ ਕੁ ਕਰ ਚੁੱਕੇ ਹੈਗੇ ਹਾਂ ਔਰ ਆਉਣ ਵਾਲੇ ਪੰਜਾਂ ਸਾਲ
ਤੁਹਾਨੂੰ ਸਾਰਾ ਉਹੀ ਹੈ, ਤੁਸੀਂ ਨੋਟ ਕਰ ਲਓ, ਮੈਂ ਨਾਲ ਨਾਲ ਉਹੀ ਦੱਸ ਰਹੀ।
ਮੈਂ ਮੈਂ- ਮੇਰੇ
ਭਾਰਤ ਵਿੱਚ ਨਿਰਮਾਣ ਦੀ ਸ਼ਕਤੀ ਕੇਂਦਰ ਤੁਸੀਂ ਦੇਖਦੇ ਹੋ ਕਿੰਨਾ ਹੋ ਗਿਆ।
ਮੈਂ ਉਹੀ ਪੁੱਛ ਰਿਹਾ, ਮੈਂ ਪੰਜਾਂ ਸਾਲਾਂ ਦੇ ਵਿੱਚ ਅਸੀਂ ਟੋਟਲ ਕਿੰਨਾ ਕਵਰ ਕਰ ਚੁੱਕੇ ਹਾਂ ਔਰ ਪੰਜ ਸਾਲ ਬਾਕੀ ਰਹਿੰਦੇ ਨੇ, ਕਿਉਂਕਿ ਦਸ ਸਾਲ ਦਾ ਟਾਈਮ ਸੀਗਾ ਵੀਹ ਤੋਂ ਵੀਹ ਤੋਂ ਵੀਹ ਤੋਂ ਤੀਹ ਤੱਕ।
ਪਹਿਲਾਂ ਤੁਸੀਂ ਮੇਰੀ ਇੱਕ ਗੱਲ ਤਾਂ ਥੋੜੀ ਦੇਖੋ ਵੀ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਸਾਡੀ ਸਰਕਾਰ ਆਈ, ਚੌਦਾਂ ਤੋਂ ਬਾਅਦ ਅਸੀਂ ਕਿੰਨਾ ਕੁ ਅੱਗੇ ਆਏ।
ਮੈਡਮ, ਇੱਧਰ ਦੇਖੋ।
ਆਪਾਂ ਆਪਣਾ ਆਪਣਾ ਟੌਪਿਕ ਆ ਗਿਆ।
ਅਸੀਂ ਉਦੋਂ ਦੋ ਯੂਨਿਟ ਸੀ। ਅੱਜ ਮੈਂ ਤੁਹਾਨੂੰ ਇੱਕ ਗੱਲ ਸੁਣਾ ਸਾਰੀ ਦੱਸ ਰਹੀ ਹਾਂ, ਉਸ ਤੋਂ ਬਾਅਦ ਮੇਰੇ ਨਾਲ ਗੱਲ। ਭਾਰਤ ਵਿੱਚ ਨਿਰਮਾਣ ਸ਼ਕਤੀ ਕੇਂਦਰ ਦੇ ਰੂਪ ਦੇ ਵਿੱਚ ਮੋਬਾਈਲ ਦੇ ਵਿੱਚ ਦੋ ਹਜ਼ਾਰ ਚੌਦਾਂ ਵਿੱਚ ਦੋ ਯੂਨਿਟ ਅਤੇ ਅੱਜ ਤਿੰਨ ਸੌ ਪਲੱਸ ਫੈਕਟਰੀਆਂ। ਭਾਰਤ ਵਿੱਚ ਵਿਕਣ ਵਾਲੇ ਨੜਿਨਵੇਂ ਪੁਆਇੰਟ ਦੋ ਪਰਸੈਂਟ ਮੋਬਾਈਲ ਹੁਣ ਮੇਡ ਇਨ ਇੰਡੀਆ। ਨਿਰਯਾਤ ਜਿਹੜਾ ਹੈ ਉਹ ਪੰਦਰਾਂ ਸੌ ਕਰੋੜ ਰੁਪਏ ਤੋਂ ਵੱਧ ਕੇ ਦੋ ਲੱਖ ਕਰੋੜ ਰੁਪਏ ਦੋ ਹਜ਼ਾਰ ਪੱਚੀ ਤੱਕ ਹੋ ਚੁੱਕਾ ਹੈ।
ਜਿਹੜੇ ਖਿਡੌਣੇ ਨੇ, ਜਦੋਂ ਉਹਨਾਂ ਨੂੰ ਅਸੀਂ ਅੱਗੇ ਸੀ ਬਵੰਜਾ ਪ੍ਰਤੀਸ਼ਤ ਆਯਾਤ ਜਿਹੜਾ ਘਟਿਆ, ਅਸੀਂ ਖਰੀਦ ਨਹੀਂ ਰਹੇ, ਬਵੰਜਾ ਪ੍ਰਤੀਸ਼ਤ ਘਟਾਤਾ ਹੈ ਉਹਦੇ, ਬਲਕਿ ਅਸੀਂ ਨਿਰਯਾਤ ਜਿਹੜਾ ਕਰਨ ਲੱਗ ਗਏ ਹਾਂ, ਵੇਚਣ ਲੱਗ ਗਏ ਹਾਂ, ਉਹ ਹੋਇਆ ਦੋ ਸੌ ਉਨਤਾਲੀ ਪਰਸੈਂਟ ਵਧਿਆ। ਇੱਕ ਸੌ ਬਵੰਜਾ ਦੇਸ਼ਾਂ ਨੂੰ ਅਸੀਂ ਇਸ ਟਾਈਮ ਖਿਡੌਣੇ ਜਿਹੜੇ ਆ ਉਹ ਦੇ ਰਹੇ ਹਾਂ, ਵੇਚ ਰਹੇ। ਆਟੋਮੋਬਾਈਲ ਟਰੈਕਟਰ ਨਿਰਮਾਣ ਵਿੱਚ ਵਿਸ਼ਵ ਦੇ ਵਿੱਚ ਭਾਰਤ ਪਹਿਲੇ ਸਥਾਨ ਤੇ ਹੈ ਇਸ ਟਾਈਮ। ਬੱਸ ਨਿਰਮਾਣ ਵਿੱਚ ਦੂਜੇ ਤੇ ਵੱਡੇ ਟਰੱਕ ਉਤਪਾਦਨ ਵਿੱਚ ਤੀਜੇ ਸਥਾਨ ਤੇ ਭਾਰਤ ਹੈ। ਜੇ ਅਸੀਂ ਉਸ ਤੋਂ ਬਾਅਦ ਅੱਗੇ ਗੱਲ ਕਰੀਏ, ਐਫ ਦੋ ਹਜ਼ਾਰ ਚੌਵੀ ਪੱਚੀ ਤੱਕ ਸੱਤ ਪੁਆਇੰਟ ਪਚਵੰਜਾ ਲੱਖ ਤੋਂ ਲੈ ਕੇ ਸੱਤ ਪੁਆਇੰਟ ਪੈਂਹਠ ਲੱਖ ਸੀ। ਪੈਸੇਂਜਰ ਵਹੀਕਲ ਯੂਨਿਟ ਦਾ ਜਿਹੜਾ ਨਿਰਮਾਣ ਉਹ ਹੋਇਆ ਦੋ ਹਜ਼ਾਰ ਪੱਚੀ ਤੱਕ, ਇਹ ਨਿਰਮਾਣ ਹੋਇਆ ਵੀਹ ਤੋਂ ਲੈ ਐਫ ਦੋ ਹਜ਼ਾਰ ਤੇਈ ਚੌਵੀ ਦੇ ਛੇ ਪੁਆਇੰਟ ਬਹੱਤਰ ਲੱਖ ਯੂਨਿਟਸ ਤੋਂ ਬਾਰਾਂ ਪੁਆਇੰਟ ਚੌਦਾਂ ਪਰਸੈਂਟ ਵੱਧ। ਟੈਕਸਟਾਈਲ ਦਸ ਪੁਆਇੰਟ ਛੇ ਸੌ ਤਿਰਾਸੀ ਕਰੋੜ ਦੀ ਪੀਐਲਆਈ ਯੋਜਨਾ ਨਾਲ ਐਮਐਮਐਫ ਅਤੇ ਤਕਨੀਕੀ ਟੈਕਸਟਾਈਲ ਨੂੰ, ਜਾਣਦੇ ਹੋ ਤਕਨੀਕੀ ਟੈਕਸਟਾਈਲ ਨੂੰ, ਉਹਨੂੰ ਵਧਾਇਆ ਗਿਆ। ਚਾਰ ਪੁਆਇੰਟ ਪੰਜ ਕਰੋੜ ਤੋਂ ਵੱਧ ਲੋਕਾਂ ਨੂੰ ਰੋਜ਼ਗਾਰ ਮਿਲਿਆ ਆਤਮ ਨਿਰਭਰ ਭਾਰਤ ਬਣਨ ਨਾਲ, ਕਿਉਂਕਿ ਜਿਹੜਾ ਕੰਮ ਜੇ ਅਸੀਂ ਭਾਰਤ ਦੇ ਵਿੱਚ ਕੰਮ ਹੋਏਗਾ, ਆਪਣੀ ਸਵਦੇਸ਼ੀ ਚੀਜ਼ਾਂ ਦਾ ਨਿਰਮਾਣ ਕਰਾਂਗੇ, ਤਾਂ ਓਨਾ ਹੀ ਬੇਰੋਜ਼ਗਾਰਾਂ ਨੂੰ ਕੰਮ ਵੀ ਮਿਲੇਗਾ ਤੇ ਉਹ ਵੱਧ ਕੇ ਜਿਹੜਾ ਦੇ ਰੋਜ਼ਗਾਰ। ਭਾਰਤ ਵਿਸ਼ਵ ਦਾ ਛੇਵਾਂ ਤੇ ਸਭ ਤੋਂ ਵੱਡਾ ਇਸ ਟਾਈਮ ਨਿਰਯਾਤ ਕਰਤਾ ਹੈ, ਜਿਹੜਾ ਕਿ ਲੋਕਾਂ ਨੂੰ, ਵਿਦੇਸ਼ਾਂ ਦੂਜਿਆਂ ਨੂੰ ਚੀਜ਼ਾਂ ਵੇਚ ਰਿਹਾ ਹੈ। ਰੱਖਿਆ ਵਿੱਚ ਆਤਮ ਨਿਰਭਰਤਾ, ਅੱਗੇ ਲੜਾਈਆਂ ਦੇ ਵਿੱਚ ਅਸੀਂ ਜਿੰਨਾ ਵੀ ਸੁਣਿਆ, ਅੱਜ ਤੱਕ ਸਰਕਾਰਾਂ ਆਈਆਂ, ਉਹਨਾਂ ਸਰਕਾਰਾਂ ਨੇ ਕੀ ਕੀਤਾ? ਘੋਟਾਲੇ ਕੀਤੇ, ਜੇ ਕੋਈ ਖਰੀਦਿਆ ਤੇ ਖਰਾਬ ਨਿਕਲਿਆ। ਪਰ ਰੱਖਿਆ ਵਿੱਚ ਆਤਮ ਨਿਰਭਰਤਾ ਇੰਨੀ ਜ਼ਿਆਦਾ ਕੀਤੀ, ਚੌਂਤੀ ਗੁਣਾ ਵੱਧ ਗਈ। ਰੱਖਿਆ ਨਿਰਯਾਤ ਚੌਂਤੀ ਗੁਣਾ ਵਧਿਆ ਤੇ ਉਹਦੇ ਵਿੱਚ ਛੇ ਰੁਪਏ ਛੇ ਸੌ ਛਿਆਸੀ ਕਰੋੜ ਦੋ ਹਜ਼ਾਰ ਤੇਰਾਂ ਚੌਦਾਂ, ਹੁਣ ਜਿਹੜਾ ਰੁਪਏ ਤੇਈ ਪੁਆਇੰਟ ਛੇ ਸੌ ਬਾਈ ਕਰੋੜ ਚੌਵੀ ਪੱਚੀ ਦੇ ਵਿੱਚ ਹੋ ਚੁੱਕਾ ਹੈ। ਸਵਦੇਸ਼ੀ ਪ੍ਰਣਾਲੀਆਂ ਜਿਹੜੀਆਂ ਕਿ ਆਕਾਸ਼ ਦੇ ਵਿੱਚ ਡਿਫੈਂਸ ਦਾ ਕੰਮ ਕਰਦੀਆਂ ਨੇ, ਉਹ ਵੀ ਆਕਾਸ਼ ਮਿਸਾਈਲ ਵੀ ਜਿਨ੍ਹਾਂ ਦੇ ਵਿੱਚ ਸ਼ਾਮਲ ਹੈ। ਡਿਜੀਟਲ ਇੰਡੀਆ ਵਿਕਾਸ ਦੀ ਤਕਨੀਕ, ਇੰਟਰਨੈਟ ਤੁਸੀਂ ਦੇਖ ਰਹੇ ਹੋ ਇਸ ਟਾਈਮ ਕਿੱਦਾਂ ਵਰਤ ਰਹੇ ਹੋ। ਡਿਜੀਟਲ ਇੰਡੀਆ ਇੱਕ ਸੁਪਨਾ ਹੁੰਦਾ ਸੀਗਾ। ਡਿਜੀਟਲ ਇੰਡੀਆ ਕਰੀ ਅਸੀਂ ਸੋਚ ਵੀ ਨਹੀਂ ਸਕਦੇ ਸੀ ਕਿ ਜਿਹੜਾ ਅਸੀਂ ਵਿਸ਼ਵ ਦੇ ਵਿੱਚ ਦੇਖ ਰਹੇ ਹਾਂ, ਬਾਕੀ ਦੇਸ਼ਾਂ ਦੇ ਵਿੱਚ ਫੋਰਨ ਕੰਟਰੀ ਸਾਡੇ ਬੱਚੇ ਜਾਂਦੇ ਨੇ ਤੇ ਉਹਨਾਂ ਦੇ ਪੈਸੇ ਹੁੰਦੇ ਸੀ ਜੇਬਾਂ 'ਚ, ਆ ਕੇ ਗੱਲ ਹੁੰਦੀ ਸੀ, ਲਓ ਜੀ, ਉੱਥੇ ਤਾਂ ਪੈਸਾ ਹੀ ਨਹੀਂ ਚੱਲਦਾ, ਰੁਪਈਏ ਰੱਖਣ ਦੀ ਲੋੜ ਹੀ ਨਹੀਂ ਪੈਂਦੀ। ਤੇ ਅੱਜ ਦੀ ਡੇਟ ਦੇ ਵਿੱਚ ਕੀ ਹਾਲਾਤ ਹੋਏ ਨੇ? ਅੱਜ ਦੀ ਡੇਟ ਦੇ ਵਿੱਚ ਅਸੀਂ ਜਿੰਨੇ ਵੀ ਪੈਸੇ ਹੈ, ਉਹ ਡਿਜੀਟਲ ਹੋ ਗਏ। ਹੋਏ ਕਿ ਨਹੀਂ ਡਿਜੀਟਲ? ਬੈਂਕ ਡਿਜੀਟਲ, ਬੈਂਕ ਦਾ ਕੰਮ ਸਾਰਾ ਤੁਹਾਡਾ ਡਿਜੀਟਲ ਹੋ ਚੁੱਕਾ। ਗੋਲਗੱਪੇ ਰੇਹੜੀ ਤੇ ਵੀ ਤੁਸੀਂ ਇੱਕ ਉਹ ਆਪਣੀ ਪੇਮੈਂਟ ਜਿਹੜੀ ਹੈ ਗੂਗਲ ਪੇ ਨਾਲ ਕਰਦੇ। ਇੰਟਰਨੈਟ ਯੂਜ਼ਰ ਜਿਹੜੇ ਨੇ, ਉਹ ਚੌਵੀ ਪੱਚੀ ਪੁਆਇੰਟ ਪੰਦਰਾਂ ਕਰੋੜ ਜਿਹੜੇ ਸੀ ਦੋ ਹਜ਼ਾਰ ਚੌਦਾਂ ਸੀ, ਅਠਾਨਵੇਂ ਕਰੋੜ ਦੋ ਹਜ਼ਾਰ ਪੱਚੀ ਚ ਹੋ ਚੁੱਕੇ ਨੇ। ਆਪਟੀਕਲ ਫਾਈਬਰ ਦਸ ਕਰੋੜ ਕਿਲੋਮੀਟਰ ਸਾਲਾਨਾ ਉਤਪਾਦਨ ਹੋ ਰਿਹਾ। ਸੌ ਪਲੱਸ ਦੇਸ਼ਾਂ ਵਿੱਚ ਜਿਹਦਾ ਅਸੀਂ ਨਿਰਯਾਤ ਵੀ ਕਰ ਰਹੇ ਹਾਂ। ਯੂਪੀਆਈ ਜੂਨ ਦੋ ਹਜ਼ਾਰ ਪੱਚੀ ਵਿੱਚ ਚੌਵੀ ਪੁਆਇੰਟ ਜ਼ੀਰੋ ਤਿੰਨ ਲੱਖ ਕਰੋੜ ਦਾ ਲੈਣ ਦੇਣ, ਹੁਣ ਜਿਹੜਾ ਛੇ ਸੌ ਪਚੱਤਰ ਬੈਂਕ ਉਹਦੇ ਨਾਲ ਜੁੜੇ, ਚਾਰ ਸੌ ਇਕਾਨਵੇਂ ਮਿਲੀਅਨ ਉਪਭੋਗਤਾ ਹੋ ਗਏ ਤੇ ਪੈਂਹਠ ਮਿਲੀਅਨ ਵਪਾਰੀ। ਅੱਗੇ ਅਸੀਂ ਆਉਂਦੇ ਹਾਂ ਫਾਰਮਾ ਤੇ ਬਾਇਓਟੈਕ, ਦੁਨੀਆ ਦੀ ਫਾਰਮੇਸੀ। ਵਿਸ਼ਵ ਦੀਆਂ ਜੈਨਰਿਕ ਦਵਾਈਆਂ ਦਾ ਵੀਹ ਪਰਸੈਂਟ ਅਤੇ ਵਿਸ਼ਵ ਦੀ ਦਵਾਈਆਂ ਦਾ ਸੱਠ ਪਰਸੈਂਟ ਇਸ ਵਕਤ ਭਾਰਤ ਜਿਹੜਾ ਉਹ ਸਪਲਾਈ ਕਰ ਰਿਹਾ ਹੈ। ਭਾਰਤ ਦਾ ਨਿਰਯਾਤ ਜਿਹੜਾ ਦੋ ਸੌ ਪਲੱਸ ਦੇਸ਼ਾਂ ਵਿੱਚ, ਯੂਐਸ ਦੀਆਂ ਚਾਲੀ ਪਰਸੈਂਟ ਤੇ ਯੂਕੇ ਦੀਆਂ ਪੱਚੀ ਪਰਸੈਂਟ ਦਵਾਈਆਂ ਭਾਰਤ ਤੋਂ ਭੇਜੀਆਂ ਜਾਂਦੀਆਂ ਨੇ, ਯਾਨੀ ਕਿ ਇੰਨੀਆਂ ਦਵਾਈਆਂ ਇਸ ਟਾਈਮ ਭਾਰਤ ਦੇ ਵਿੱਚ ਬਣ ਰਹੀਆਂ ਨੇ, ਜਦਕਿ ਅਸੀਂ ਅੱਗੇ ਬਾਹਰੋਂ ਦਵਾਈਆਂ ਨਿਰਯਾਤ ਵੀ ਹੁੰਦੀਆਂ ਸੀ। ਇੱਕ ਗੱਲ ਇਹ ਬੜੀ ਵੱਡੀ ਗੱਲ ਸੋਚਣ ਵਾਲੀ ਹੈ ਕਿ ਇੱਕ ਵਕਤ ਸੀ ਕਿ ਜਦੋਂ ਸਾਨੂੰ ਆਪਣੀਆਂ ਦਵਾਈਆਂ ਸੀ, ਆਯੁਰਵੈਦਿਕ ਤੇ ਯਕੀਨ ਨਹੀਂ ਸੀ, ਅੱਜ ਆਯੁਰਵੈਦਿਕ ਤੇ ਵੀ ਯਕੀਨ ਹੈ ਔਰ ਦਵਾਈਆਂ ਅਸੀਂ ਨਿਰਯਾਤ ਵੀ ਕਰ ਰਹੇ ਹਾਂ। ਕਰੋਨਾ ਦੇ ਵਿੱਚ ਵੀ ਸਾਡੇ ਦੇਸ਼ ਨੇ ਬਾਕੀ ਦੇਸ਼ਾਂ ਨੂੰ ਕਰੋਨਾ ਦੀ ਦਵਾਈ ਵੀ ਦਿੱਤੀ ਹੈ। ਭਾਰਤ ਦਾ ਨਿਰਯਾਤ ਦੋ ਸੌ ਪਲੱਸ ਦੇਸ਼ਾਂ ਵਿੱਚ, ਯੂਐਸ ਦੀਆਂ ਚਾਲੀ ਪਰਸੈਂਟ ਤੇ ਯੂਕੇ ਦੀਆਂ ਪੱਚੀ ਪਰਸੈਂਟ ਦਵਾਈਆਂ ਭਾਰਤ ਤੋਂ ਜਾਂਦੀਆਂ ਨੇ। ਬਾਇਓਟੈਕ ਸਟਾਰਟਅਪਸ ਵਿੱਚ ਇੱਕ ਸੌ ਬਤਾਲੀ ਪਰਸੈਂਟ ਵਾਧਾ ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਵਿੱਚ ਹੋਇਆ ਹੈ। ਅੱਠ ਸੌ ਪਲੱਸ ਉਤਪਾਦ ਜਿਹੜੇ ਨੇ ਉਹ ਵਿਕਸਿਤ ਕੀਤੇ ਗਏ। ਉਸ ਤੋਂ ਬਾਅਦ ਸਾਫ਼ ਹਵਾ ਅਤੇ ਨਵੀਨੀਕਰਨ। ਜਿਹੜਾ ਆਪਣਾ ਭਾਰਤ ਸੀਗਾ, ਇਹਦੇ ਵਿੱਚ ਨਵੀਨੀਕਰਨ ਵੱਲ ਤਾਂ ਧਿਆਨ ਨਹੀਂ ਦਿੱਤਾ ਜਾਂਦਾ ਸੀਗਾ। ਹਾਲਾਤ ਕੀ ਸੀਗੇ ਕਿ ਸਾਨੂੰ ਕਦੀ ਪਤਾ ਨਹੀਂ, ਅਸੀਂ ਸੋਚਿਆ ਸੀ ਸਵੱਛ ਭਾਰਤ ਹੋਏਗਾ, ਗਲੀਆਂ ਦੇ ਆਸ-ਪਾਸ ਵੀ ਕਿਤੇ ਵੀ ਦੇਖੋ ਕੂੜੇ ਕਰਕਟ ਪਏ ਰਹਿੰਦੇ ਨੇ ਸੀ। ਲੇਕਿਨ ਨਵੀਨੀਕਰਨਯੋਗ ਸਮਰੱਥਾ ਵਿੱਚ ਚੌਵੀ ਚੌਥੇ, ਅਸੀਂ ਹੁਣ ਨਵੀਨੀਕਰਨ ਭਾਰਤ ਦੀ ਗੱਲ ਮੈਂ ਕਰ ਰਹੀ ਹਾਂ, ਚੌਥੇ, ਸੂਰਜੀ ਊਰਜਾ ਵਿੱਚ ਤੀਸ ਤੀਵੇਂ ਤੇ ਤੀਸਰੇ ਅਤੇ ਹਵਾ ਊਰਜਾ ਵਿੱਚ ਚੌ ਚੌਥੇ ਸਥਾਨ ਤੇ ਭਾਰਤ ਹੈ। ਯਾਨੀ ਕਿ ਸਫਾਈ ਅਭਿਆਨ ਵੀ ਸਾਡਾ ਕੰਮ ਆਇਆ। ਤੇ ਜੇ ਅਸੀਂ ਊਰਜਾ ਦਾ, ਤੁਹਾਨੂੰ ਪਤਾ ਹੀ ਹੈ ਕਿ ਸੋਲਰ ਸਿਸਟਮ ਚਲਾਉਣੇ ਸ਼ੁਰੂ ਕਰਤੇ, ਸੋਲਰ ਸੋਲਰ ਸਿਸਟਮ ਲੱਗਣੇ ਸ਼ੁਰੂ ਹੋ ਗਏ। ਕਈ ਸੋਚਿਆ ਨਹੀਂ ਸੀ ਕਿ ਸੂਰਜ ਤੋਂ ਵੀ ਅਸੀਂ ਆਪਣੀ ਆਪਣੀ ਵਿਵਸਥਾ ਕਰ ਸਕਾਂਗੇ, ਬਿਜਲੀ ਬਣਾ ਸਕਾਂਗੇ। ਸੂਰਜੀ ਸਮਰੱਥਾ ਉਨਤਾਲੀ ਗੁਣਾ ਵਧੀ ਤੇ ਦੋ ਪੁਆਇੰਟ ਬਿਆਸੀ ਜੀ ਜੀ ਡਬਲਯੂ।
ਦੋ ਹਜ਼ਾਰ ਚੌਦਾਂ ਤੋਂ ਇੱਕ ਸੌ ਦਸ ਪੁਆਇੰਟ ਨੌਂ ਦੀ ਜਗ੍ਹਾ ਨੌਂ ਜਿਹੜੀ ਦੋ ਦੋ ਪੁਆਇੰਟ ਬਿਆਸੀ ਸੀ, ਦੋ ਹਜ਼ਾਰ ਚੌਦਾਂ ਤੇ ਤੋਂ ਲੈ ਕੇ ਇੱਕ ਸੌ ਦਸ ਪੁਆਇੰਟ ਨੌਂ G W ਦੋ ਹਜ਼ਾਰ ਪੱਚੀ ਵਿੱਚ ਹੋ ਗਈ ਹੈ। ਹਵਾ ਊਰਜਾ ਉਹ ਦੁੱਗਣੀ ਤੋਂ ਵੀ ਵੱਧ ਹੋ ਗਈ ਹੈ, ਇਕਵੰਜਾ ਪੁਆਇੰਟ ਤਿੰਨ G W ਤੱਕ ਪਹੁੰਚੀ ਹੈ। ਭਾਰਤ ਨੂੰ ਵਿਸ਼ਵ ਹੱਬ ਬਣਾਉਣ ਲਈ ਗ੍ਰੀਨ ਹਾਈਡਰੋਜਨ ਮਿਸ਼ਨ ਵੀ ਜਿਹੜਾ ਹੈ, ਉਹ ਵੀ ਲਾਂਚ ਕੀਤਾ ਗਿਆ ਹੈ। ਮਹਿਲਾ ਸਸ਼ਕਤੀਕਰਨ ਦੀ ਗੱਲ ਕੀਤੀ ਗਈ ਸੀ। ਭਾਰਤ ਭਾਰਤ ਆਤਮ ਨਿਰਭਰ ਉਦੋਂ ਹੋਏਗਾ ਜਦੋਂ ਮਹਿਲਾ ਸਸ਼ਕਤੀਕਰਨ ਵੀ ਹੋ ਪਾਏਗਾ। ਜਿੰਨੀ ਦੇਰ ਭਾਰਤ ਦੀ ਮਹਿਲਾ ਸਸ਼ਕਤ ਨਹੀਂ, ਉਨੀ ਦੇਰ ਸਸ਼ਕਤੀਕਰਨ ਕਦੀ ਵੀ ਭਾਰਤ ਜਿਹੜਾ ਆਤਮ ਨਿਰਭਰ ਨਹੀਂ ਬਣ ਪਾਏਗਾ। ਤੇ ਉਹਦੇ ਲਈ ਕੀ ਕੀਤਾ ਗਿਆ? ਦਸ ਕਰੋੜ ਮਹਿਲਾਵਾਂ ਨੂੰ ਐਸ ਐਚ ਜੀ ਰਾਹੀਂ ਸਸ਼ਕਤ ਰੁਪਏ ਨੌਂ ਲੱਖ ਕਰੋੜ ਦਾ ਸਮਰਥਨ ਦਿੱਤਾ ਗਿਆ। ਮੁਦਰਾ ਕਰਜ਼ ਲੈਣ ਵਾਲਿਆਂ ਵਿੱਚ ਅਠਾਹਠ ਪਰਸੈਂਟ ਮਹਿਲਾਵਾਂ ਸੀ ਅਤੇ ਸਟੈਂਡ ਅਪ ਇੰਡੀਆ ਖਾਤਾ ਧਾਰਕਾਂ ਵਿੱਚ ਤਿਰਾਸੀ ਪਰਸੈਂਟ ਮਹਿਲਾਵਾਂ। ਲੱਖਪਤੀ ਦੀਦੀ ਯੋਜਨਾ ਰਾਹੀਂ ਇੱਕ ਲੱਖਪਤੀ ਦੀਦੀ ਯੋਜਨਾ ਚੱਲੀ, ਜਿਹਦੇ ਨਾਲ ਤਿੰਨ ਕਰੋੜ ਪਿੰਡਾਂ ਦੀਆਂ ਮਹਿਲਾਵਾਂ ਨੂੰ ਸਸ਼ਕਤ ਬਣਾਇਆ ਗਿਆ, ਉਹਨਾਂ ਨੂੰ ਆਪਣੇ ਪੈਰਾਂ ਤੇ ਖੜੇ ਕਰਕੇ ਲੱਖਪਤੀ ਦੀਦੀ ਦਾ ਬਣਾਇਆ ਗਿਆ। ਭਾਰਤ ਦੀ ਆਕਾਸ਼ ਕ੍ਰਾਂਤੀ 'ਚ ਹੁਣ ਆਕਾਸ਼ ਵਾਲਾ ਆਪਾਂ ਦੇਖਦੇ ਹਾਂ, ਅੱਗੇ ਸੁਣਦੇ ਸੀ ਕਿ ਫੋਰਨ ਕੰਟਰੀ ਦੇ ਵਿੱਚੋਂ ਆਹ ਲਾਂਚ ਹੋ ਗਿਆ ਜੀ, ਚੰਦਰ ਤੇ ਫਲਾਨਾ ਜਾ ਰਹੇ, ਆਹ ਸਸ਼ਕਤ ਹੋ ਗਿਆ, ਇਹ ਹੋ ਰਿਹਾ, ਲੇਕਿਨ ਭਾਰਤ ਦੇ ਰਾਕੇਟ ਘਟ ਜਾਂਦੇ ਸੀ। ਅੱਜ ਦੀ ਡੇਟ ਵਿੱਚ ਮੰਗਲਯਾਨ ਤੋਂ ਚੰਦਰਯਾਨ ਤੱਕ ਤਿੰਨ ਤੱਕ, ਆਦਿ ਆਦਿੱਤਿਆ ਐਲ ਵਨ ਤੁਹਾਨੂੰ ਸਾਰਿਆਂ ਨੂੰ ਪਤਾ ਉਹਦਾ, ਗਗਨਯਾਨ ਤੱਕ ਭਾਰਤ ਦੀ ਚਮਕ ਜਿਹੜੀ ਹੈ ਉਹ ਦਿਖਦੀ ਪਈ। ਪੁਲਾੜ ਸਟਾਰਟਅਪ ਦੋ ਹਜ਼ਾਰ ਬਾਈ ਇੱਕ ਸੀ ਤੇ ਹੁਣ ਉਹ ਵੱਧ ਕੇ ਕਿੰਨੇ ਹੋ ਗਏ? ਦੋ ਸੌ ਪਲੱਸ। ਦੋ ਹਜ਼ਾਰ ਪੱਚੀ ਨਾਲ ਇੱਕ ਹਜ਼ਾਰ ਕਰੋੜ ਦਾ ਨਿਵੇਸ਼ ਜਿਹੜਾ ਹੈ ਉਹ ਟੀਚਾ ਰੱਖਿਆ ਗਿਆ ਹੈ। ਵਿਸ਼ਵ ਪੁਲਾੜ ਅਰਥ ਵਿਵਸਥਾ ਵਿੱਚ ਭਾਰਤ ਦੀ ਹਿੱਸੇਦਾਰੀ ਦੋ ਪਰਸੈਂਟ ਦੋ ਹਜ਼ਾਰ ਇੱਕੀ ਜਿਹੜੀ ਸੀ, ਉਹ ਤੋਂ ਵੱਧ ਕੇ ਅੱਠ ਪਰਸੈਂਟ ਦੋ ਹਜ਼ਾਰ ਤੀਹ ਤੱਕ ਜਾਣ ਦਾ ਟੀਚਾ ਸਾਡੇ ਅੱਗੇ ਹੈ। ਤੇ ਹੁਣ ਆਪਾਂ ਇਹ ਗੱਲ ਕਰਦੇ ਹਾਂ ਕਿ ਸਾਡੀ ਅੱਜ ਦੀ ਜਿਹੜੀ ਮੀਟਿੰਗ ਸੀ, ਉਹ ਮੇਨ ਮੁੱਦਾ ਇਹ ਸੀ ਕਿ ਅਸੀਂ ਸਾਰੇ ਪੰਜਾਬ ਨੂੰ, ਸਾਰੇ ਦੇਸ਼ ਨੂੰ ਭਾਰਤ ਆਪਣੀ ਆਤਮ ਨਿਰਭਰਤਾ 'ਚ ਕਿੱਥੇ ਜਾ ਕੇ ਪਹੁੰਚਿਆ ਹੈ, ਉਹਦੇ ਲਈ ਵੀ ਜਾਗਰੂਕ ਕਰੀਏ, ਦੱਸੀਏ, ਲੋਕਾਂ ਤੱਕ ਇਹ ਗੱਲ ਪਹੁੰਚੇ। ਔਰ ਦੂਸਰੀ ਗੱਲ ਇਹ ਰਵੇ ਕਿ ਅਸੀਂ ਆਪਣੇ ਸਵਦੇਸ਼ੀ ਚੀਜ਼ਾਂ ਦੀ ਵਰਤੋਂ ਕਰਕੇ ਆਪਣੇ ਦੇਸ਼ ਨੂੰ ਅੱਗੇ ਵਧਾਈਏ ਔਰ ਜਿਹੜਾ ਆਪਣਾ ਵਿਦੇਸ਼ੀ ਚੀਜ਼ਾਂ ਦੀ ਅਸੀਂ ਵਰਤੋਂ ਕਰਦੇ ਹਾਂ, ਉਹਦਾ ਜਿਹੜਾ ਅਸੀਂ ਉਹਨਾਂ ਨੂੰ ਛੱਡੀਏ, ਤਿਆਗ ਕਰੀਏ ਔਰ ਭਾਰਤ ਨੂੰ ਇੱਕ ਨਵੇਂ ਨਵੀਂ ਊਰਜਾ ਨਾਲ ਅੱਗੇ ਵਧਾਈਏ। ਇਹ ਸਾਰਾ ਅੱਜ ਦਾ ਪ੍ਰੈਸ ਕਾਨਫਰੰਸ ਦਾ ਸਾਡਾ ਟੀਚਾ ਸੀਗਾ।
ਭਾਰਤ ਨੂੰ ਵਿਕਸਿਤ ਕਰਨ ਦੇ ਤਾਂ ਤੁਸੀਂ ਸਾਰੇ ਸਿਸਟਮ ਦੱਸ ਦਿੱਤੇ ਵੀ ਆਹ ਹੀ ਕੀਤਾ।
ਹਾਂਜੀ।
ਕੀ ਭਾਰਤ ਦੇ ਵਿੱਚ ਪੰਜਾਬ ਹੈਗਾ ਗਿਣਿਆ ਜਾਂਦਾ?
ਭਾਰਤ ਵਿੱਚ ਪੰਜਾਬ ਬਿਲਕੁਲ ਹੈ ਜੀ।
ਜੇ ਪੰਜਾਬ ਹੈ ਤੇ ਯੂਨੀਵਰਸਿਟੀ ਦਾ ਭੱਠਾ ਕਿਉਂ ਬਹਾਇਆ ਜਾਂਦਾ ਬੀਜੇਪੀ ਵੱਲੋਂ?
ਦੇਖੋ, ਅੱਜ ਦੀ ਮੇਰੀ ਜਿਹੜੀ ਕੁਐਸਚਨ ਸੀ ਉਹ ਸਿਰਫ ਇਹ ਇਸ ਨੂੰ ਲੈ ਕੇ ਸੀ, ਲੇਕਿਨ ਤੁਸੀਂ ਇੱਕ ਗੱਲ ਕਹਿ ਰਹੇ ਹੋ ਕਿ ਬੀਜੇਪੀ ਵੱਲੋਂ ਕੀ ਕੀਤਾ ਜਾ ਰਿਹਾ ਹੈ। ਬੀਜੇਪੀ ਆਪਣੀਆਂ ਜਿੰਨੀਆਂ ਵੀ ਆਯੁਸ਼ਮਾਨ ਯੋਜਨਾ ਸੀ, ਜਿੰਨੀਆਂ ਵੀ ਯੋਜਨਾ ਚੱਲੀਆਂ, ਇੱਥੇ ਦੀ ਸਰਕਾਰ ਨੇ ਕਦੀ ਉਹਨਾਂ ਯੋਜਨਾ ਜਿਹੜੀ ਸਬਸਿਡੀ ਇਹਨਾਂ ਵੱਲੋਂ ਪੈਣਾ ਸੀ ਯੋਗਦਾਨ, ਇਹਨਾਂ ਨੇ ਉਹ ਯੋਗਦਾਨ ਨਹੀਂ ਪਾਇਆ। ਇਹਨਾਂ ਨੇ ਵਾਅਦੇ ਕਰਤੇ ਬਹੁਤ ਜ਼ਿਆਦਾ। ਤੁਸੀਂ ਦੇਖਿਆ ਹੋਵੇਗਾ, ਆਪਾਂ ਬਿਜਲੀ ਦਾ ਵਾਅਦਾ ਕਰਤਾ, ਬਿਜਲੀ ਫ੍ਰੀ ਦੇਵਾਂਗੇ, ਤੇ ਬਿਜਲੀ ਦਾ ਕੀ ਰੇਟ ਹੈ ਇਸ ਟਾਈਮ? ਬਾਰਾਂ ਰੁਪਏ ਉਦਯੋਗਿਕ। ਤੇ ਉਦਯੋਗ ਕਿੱਥੇ ਜਾਏਗਾ? ਕਿਆ ਪੰਜਾਬ 'ਚ ਉਦਯੋਗ ਰਹੇਗਾ ਜਾਂ ਉੱਥੇ ਜਾਏਗਾ ਜਿੱਥੇ ਪੰਜ ਰੁਪਏ ਯੂਨਿਟ ਬਿਜਲੀ ਮਿਲਦੀ ਹੈ? ਹਰੇਕ ਚੀਜ਼ ਨੂੰ ਆਪਾਂ ਇੱਕ ਜਗ੍ਹਾ ਤੇ ਨਾ ਤੋਲੀਏ, ਅਸੀਂ ਉਹਦੀ ਹਰ ਚੀਜ਼ ਦੇਖੀਏ, ਹਰ ਪਹਿਲੂ ਦੇਖੀਏ। ਭਾਰਤ ਨੂੰ ਅੱਗੇ ਲਿਜਾਣ ਲਈ ਇੱਕ ਗੱਲ ਦੱਸੋ, ਇੱਥੇ ਬਿਜਲੀ ਬਾਰਾਂ ਰੁਪਏ ਕਿਉਂ ਹੈ ਯੂਨਿਟ, ਔਰ ਜਿੱਥੇ ਉਦਯੋਗ ਸਾਡੇ ਪਲਾਇਨ ਕਰ ਰਹੇ ਨੇ ਉਹਨਾਂ ਨੂੰ ਕਿਉਂ ਨਹੀਂ ਰੋਕਿਆ ਜਾ ਰਿਹਾ? ਉੱਥੇ ਜਿੱਥੇ ਪੰਜ ਰੁਪਏ ਯੂਨਿਟ ਬਿਜਲੀ ਉਹਨਾਂ ਨੂੰ ਮਿਲ ਰਹੀ ਹੈ, ਕਿੱਥੇ ਉਦਯੋਗ ਚੱਲੇਗਾ? ਆਪਾਂ ਖੁਦ ਵੀ ਖਪਤਕਾਰ ਆ, ਆਪਾਂ ਖੁਦ ਉਹਦੇ ਆਪ ਵੀ ਅਸੀਂ ਇੱਥੇ ਰਹਿੰਦੇ ਆ, ਸਾਨੂੰ ਇਹਨਾਂ ਚੀਜ਼ਾਂ ਨੂੰ ਨਾਲ ਦੇਖਣਾ ਚਾਹੀਦਾ। ਕਿਸੇ ਵੀ ਪਾਰਟੀ ਤੇ ਬਲੇਮ ਕਰਨ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਜ਼ਰੂਰੀ ਹੈ ਕਿ ਇਹ ਕੀ ਅੱਜ ਵਾਪਰ ਕੀ ਰਿਹਾ ਹੈ, ਪੰਜਾਬ ਦੇ ਵਿੱਚ ਕੌਣ ਕਿੰਨਾ ਜ਼ਿੰਮੇਵਾਰ ਹੈ। ਹਜ਼ਾਰ ਰੁਪਏ ਮਹਿਲਾ ਨੂੰ ਕਹਿ ਕੇ ਦਿੱਤੇ ਨਹੀਂ ਗਏ। ਕਿੱਥੇ ਮਹਿਲਾ ਸਸ਼ਕਤੀਕਰਨ ਲਈ ਮੁਦਰਾ ਯੋਜਨਾ, ਇੰਨੀਆਂ ਯੋਜਨਾ ਆਈਆਂ, ਉਹਦੇ ਪੈਸੇ ਇੱਥੇ ਆਏ ਹੈ ਨਾ, ਦਿੱਤੇ ਗਏ ਭੈਣਾਂ ਨੂੰ। ਲੇਕਿਨ ਇਹਨਾਂ ਨੇ ਜਿਹੜੀਆਂ ਸਬਸਿਡੀਆਂ ਪੈਣੀਆਂ ਸੀ ਉਹ ਵੀ ਨਹੀਂ ਪਾਈਆਂ। ਜਿਹੜੇ ਮੁਹੱਲਾ ਕਲੀਨਿਕ ਖੋਲੇ ਗਏ ਸਰਕਾਰ ਵੱਲੋਂ,
ਬੀਜੇਪੀ ਸਰਕਾਰ ਨੇ ਪੰਦਰਾਂ ਪੰਦਰਾਂ ਲੱਖ ਦੇ ਦਾ ਵਾਅਦਾ ਕੀਤਾ ਸੀਗਾ।
ਉਹਨਾਂ ਨੇ ਇੱਕ ਗੱਲ ਕਹੀ ਸੀ, ਸ਼ਾਇਦ ਤੁਸੀਂ ਉਹ ਗੱਲ ਨੂੰ ਨਾ ਆਪਾਂ ਲੋਕ ਭੁੱਲ ਗਏ ਆ ਕਿ ਜਿੰਨਾ ਪੈਸਾ ਇਹਨਾਂ ਲੋਕਾਂ ਨੇ, ਕਾਂਗਰਸ ਨੇ ਆਪਣੇ ਬਾਹਰਲੇ ਬੈਂਕਾਂ ਦੇ ਵਿੱਚ ਜਮ੍ਹਾਂ ਕੀਤਾ ਹੋਇਆ ਹੈ, ਜੇ ਉਹ ਪੈਸਾ ਕਿਤੇ ਭਾਰਤ ਵਾਪਸ ਆ ਜਾਵੇ ਤਾਂ ਇੱਕ ਇੱਕ ਇਨਸਾਨ ਨੂੰ ਪੰਦਰਾਂ ਪੰਦਰਾਂ ਲੱਖ ਰੁਪਇਆ ਮਿਲੇਗਾ। ਯਾਨੀ ਕਿ ਉਹ ਇੰਨਾ ਪੈਸੇ ਦੀ ਕੁਆਂਟੀਟੀ ਦੱਸਣ ਲਈ ਇੱਕ ਗੱਲ ਕਹੀ ਗਈ ਸੀ ਕਿ ਇੰਨਾ ਪੈਸਾ ਹੈ, ਲੇਕਿਨ ਅਸੀਂ ਉਸ ਗੱਲ ਚੋਂ ਕੀ ਗੱਲ ਕਰਦੇ, ਇੱਕ ਇੱਕ ਬੰਦੇ ਨੂੰ ਪੰਦਰਾਂ ਲੱਖ ਰੁਪਇਆ ਮਿਲਣਾ ਹੈ, ਲੇਕਿਨ ਅਸੀਂ ਬਾਕੀ ਜਿਹੜੀ ਗੱਲ ਸੀ ਉਹਨੂੰ ਆਪਣੇ ਮੁਤਾਬਿਕ ਮੋੜ ਦਿੱਤਾ ਗਿਆ। ਉਸ ਗੱਲ ਨੂੰ ਸਮਝਣਾ ਚਾਹੀਦਾ ਕਿ ਕਿਹੜੀ ਗੱਲ ਕਿਸ ਤਰ੍ਹਾਂ ਕੀਤੀ ਗਈ ਸੀ, ਸਿਰਫ ਉਹਦੀ ਥੋੜੀ ਜਿਹੀ ਲੋੜ ਹੈ।
ਵੀ ਵਾਪਸ ਆਇਆ ਪੈਸਾ ਕਾਲਾ ਧਨ?
ਹਾਲੇ ਕਾਲਾ ਧਨ ਕਿੱਥੋਂ ਵਾਪਸ ਆਇਆ ਜੀ? ਕਾਲਾ ਧਨ ਜੇ ਵਾਪਸ ਆਉਂਦਾ ਤਾਂ ਕਹਿਣਾ ਹੀ ਪਿਆ ਸੀ। ਅੱਜ ਇੰਨੇ ਭ੍ਰਸ਼ਟਾਚਾਰ ਦੇ ਉਸ ਟਾਈਮ ਤੇ ਕਾਂਗਰਸ ਦੇ ਵਕਤ ਤੁਸੀਂ ਦੇਖਦੇ ਸੀਗੇ ਕਿੰਨੇ ਹੁੰਦੇ ਸੀਗੇ ਘੁਟਾਲੇ। ਕਿਆ ਤੁਹਾਡੇ ਸਾਹਮਣੇ ਕੋਈ ਹੁਣ ਘੁਟਾਲਾ ਆਇਆ? ਭਾਰਤੀ ਜਨਤਾ ਪਾਰਟੀ ਦਾ ਕੋਈ ਘੁਟਾਲਾ ਆਇਆ? ਅੱਜ ਅਸੀਂ ਗੱਲ ਕਰਨ ਜੇ ਆਏ ਹਾਂ, ਆਤਮ ਨਿਰਭਰ ਭਾਰਤ ਦੀ ਗੱਲ ਕਰਨ ਆਏ ਹਾਂ, ਜੇ ਅਸੀਂ ਦੱਸਿਆ ਕਿ ਅਸੀਂ ਭਾਰਤ ਦੇ ਵਿੱਚ ਕੀ ਕੀਤਾ, ਕਿਆ ਅੱਜ ਤੱਕ ਕਿਸੇ ਵੀ ਸਰਕਾਰ ਨੇ ਹੁੰਦੇ ਹੋਏ ਇਹ ਕੀਤਾ? ਨਹੀਂ ਕੀਤਾ, ਕਿਉਂਕਿ ਉਹਨਾਂ ਨੇ ਕੰਮ ਹੀ ਨਹੀਂ ਕੀਤੇ। ਜਿਨ੍ਹਾਂ ਨੇ ਇੱਕ ਗੱਲ ਸੋਚੀ ਕਿ ਅਸੀਂ ਆਪਣੇ ਘਰ ਭਰੀਏ, ਉਹ ਆਪਣੀਆਂ ਕਿਹੜੀਆਂ ਗੱਲਾਂ ਲੈ ਕੇ ਜਾਣਗੇ ਲੋਕਾਂ ਦੇ ਵਿੱਚ? ਲੋਕਾਂ ਦੇ ਵਿੱਚ ਗੱਲ ਉਹੀ ਲੈ ਕੇ ਜਾਏਗਾ ਨਾ ਜਿਹੜਾ ਕੁਝ ਕਰੇਗਾ, ਜਿਹੜਾ ਕੰਮ ਕਰੇਗਾ। ਇੱਕ ਗੱਲ ਹੋਰ ਵੀ ਹੈ, ਜੇ ਤੁਸੀਂ ਕੋਈ ਕੰਮ ਕਰਦੇ ਹੋ ਤੇ ਉਹਦੇ 'ਚ ਤੁਹਾਨੂੰ ਤੁਹਾਡੇ ਕੋਲੋਂ ਕੰਮ ਕਰਦੇ ਹੋਏ ਦੱਸਣ ਲਈ ਬਹੁਤ ਕੁਝ ਹੈ, ਪਰ ਜਿਹੜਾ ਦੂਸਰਾ ਬੰਦਾ ਜੇ ਉਹ ਇਹੀ ਦੇਖੀ ਜਾਵੇ ਆਹ ਕੰਮ ਨਹੀਂ ਕੀਤਾ, ਉਹ ਯੋਜਨਾ ਤੇ ਅੱਗੇ ਆਸਤਾ ਆਸਤਾ ਟਾਈਮ ਦਿੱਤਾ ਜਾਂਦਾ ਨਾ।
ਮੈਮ, ਇੱਕ ਹੋਰ ਗੱਲ ਦੇਖੀਏ ਅਸੀਂ ਜੇ ਕਿਹਾ ਵੀ ਆਪਣਾ ਭਾਰਤ ਵਿਕਸਿਤ ਹੋ ਚੁੱਕਾ ਹੈ, ਆਪਣੀਆਂ ਚੀਜ਼ਾਂ ਨੂੰ ਲੈ ਇੱਥੇ ਲੈ ਕੇ ਆ ਰਿਹਾ, ਪਰ ਚਾਈਨਾ ਦਾ ਮਾਲ ਹਜੇ ਤੱਕ ਨਹੀਂ ਬੰਦ ਹੋਇਆ।
ਅਸੀਂ ਆਤ
ਦੀਵਾਲੀ ਨੂੰ ਹੋਰ ਕਿਸੇ ਵੀ ਤਿਉਹਾਰ ਤੇ ਚਾਈਨਾ ਦਾ ਮਾਲ ਹੀ ਵਿਕਦਾ।
ਮੈਂ ਮੈਨੂੰ ਸ਼ਾਇਦ ਨਾ ਮੈਂ ਆਪਣੇ ਖੁਦ ਦਾ ਇੱਕ ਉਹ ਪਾਇਆ ਸੀ, ਫੇਸਬੁੱਕ ਤੇ ਹੀ ਪਾਇਆ ਸੀਗਾ, ਮੀਡੀਆ, ਸੋਸ਼ਲ ਮੀਡੀਆ ਜਿਹੜਾ ਵਾਇਰਲ ਕੀਤਾ ਸੀ ਕਿ ਭਾਰਤ ਦੇ ਮਿੱਟੀ ਦੇ ਦੀਏ ਖਰੀਦੋ, ਭਾਰਤ ਦੀਆਂ ਬਣੀਆਂ ਚੀਜ਼ਾਂ ਖਰੀਦੋ। ਸੀ ਬੀਜੇਪੀ ਵਾਲਿਆਂ ਨੇ ਸਾਰਿਆਂ ਨੇ ਇਸ ਗੱਲ ਦਾ ਮੁਹਿੰਮ ਚਲਾਈ ਸੀ, ਪਰ ਆਮ ਜਨ ਨੇ ਉਹ ਮੁਹਿੰਮ ਨਹੀਂ, ਉਸ ਨੂੰ ਐਕਸੈਪਟ ਨਹੀਂ ਕੀਤਾ। ਉਹਦੇ ਬਾਵਜੂਦ ਅਸੀਂ ਇਹੀ ਗੱਲ ਕਹਿਣ ਵਾਸਤੇ ਤੁਹਾਨੂੰ ਮੈਂ ਸਭ ਤੋਂ ਪਹਿਲਾਂ ਆਹ ਸਟਿੱਕਰ ਦਿਖਾਇਆ, ਹਰ ਘਰ ਸਵਦੇਸ਼ੀ ਔਰ ਘਰ ਘਰ ਸਵਦੇਸ਼ੀ। ਤੇ ਇਹਦੇ ਨਾਲ ਮੈਂ ਇੱਕ ਸਾਡੇ ਲੋਕਾਂ ਦੇ ਜਿੰਨੇ ਵੀ ਅੱਜ ਬੈਠੇ ਸੀ, ਅਸੀਂ ਉਹਨਾਂ ਕੋਲ ਪ੍ਰਣ ਵੀ ਕਰਾਇਆ, ਪ੍ਰਣ ਵੀ ਦਵਾਇਆ ਕਿ ਹਾਂਜੀ, ਅਸੀਂ ਹਰ ਘਰ ਸਵਦੇਸ਼ੀ ਆਪਣੇ ਘਰ 'ਚ ਵਰਤੋਂ ਕਰਾਂਗੇ। ਜਦੋਂ ਸਵਦੇਸ਼ੀ ਦੀ ਵਰਤੋਂ ਹੋ ਜਾਏਗੀ, ਜਿਸ 'ਚ ਜਿਹੜੇ ਮਾਲ ਵਿਕੂਗਾ ਹੀ, ਉਹ ਖਰੀਦੂਗਾ ਕੌਣ? ਪਹਿਲਾਂ ਸ਼ੁਰੂਆਤ ਤੇ ਆਪਣੇ ਘਰ ਤੋਂ ਕਰਨੀ ਪੈਣੀ ਹੈ ਨਾ। ਅੱਜ ਇਸ ਲਈ ਜਾਗਰੂਕ ਕਰਨ ਲਈ ਅਸੀਂ ਸਭ ਦੇ ਵਿੱਚ ਆਏ ਹਾਂ ਕਿ ਆਪ ਅਸੀਂ ਜਾਗਰੂਕ ਹੋਈਏ। ਮੇਰੇ ਖਿਆਲ ਨਾਲ ਮੇਰੀ ਗੱਲ ਪੂਰੀ ਹੋ ਗਈ ਹੈ। ਭਾਰਤ ਮਾਤਾ ਕੀ ਜੈ। ਬਹੁਤ ਬਹੁਤ ਧੰਨਵਾਦ।